ਤੁਹਾਨੂੰ ਇਸ ਕਰਕੇ ਲਿਆਂਦਾ ਗਿਆ ਹੈ ਕਿ ਜੋ 2 december ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਸੀ, ਉਹਨਾਂ ਨੂੰ ਤੁਸੀਂ ਰੱਦ ਕਰਨਾ ਹੈ। ਕਰ ਦਿਓਗੇ? ਹੈ ਜੁਰਤ? ਨਹੀਂ। ਜੋ ਇਹ ਤੁਸੀਂ 2 december 2024 ਵਾਲੇ ਫੈਸਲਿਆਂ ਨੂੰ ਉਲਟਾਤਾ ਜਾਂ ਬਦਲਤਾ ਜਾਂ ਪੰਜ ਮੈਂਬਰੀ ਕਮੇਟੀ ਨੂੰ ਰੋਕਤਾ, ਤੁਹਾਡਾ ਹਸ਼ਰ ਕੁਲਦੀਪ ਸਿੰਘ ਗੜਗੱਜ ਗੁਰਬਚਨ ਸਿੰਘ, ਗਿਆਨੀ ਗੁਰਬਚਨ ਸਿੰਘ ਨਾਲੋਂ ਵੀ ਭੈੜਾ ਹੋਵੇਗਾ। ਤੇਰੇ ਹਰਿਆਣੇ 'ਚ ਹੀ ਰਘੂਜੀਤ ਵਿਰਕ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸਾਰਾ ਯੂਨਿਟ, ਸਣੇ ਹਰਿਆਣੇ ਦਾ ਪ੍ਰਧਾਨ, ਜਨਰਲ ਸਕੱਤਰ, ਸਾਰੇ ਜ਼ਿਲ੍ਹਾ ਪ੍ਰਧਾਨ, ਸਾਰੇ ਦਾ ਸਾਰਾ ਯੂਨਿਟ ਇਹ ਤੇਰੀ ਕਰਤੂਤ ਦੇ ਖਿਲਾਫ ਆਪਣੇ ਅਸਤੀਫੇ ਦੇ ਗਿਆ। ਇੱਕ ਤਾਂ ਹੈਗਾ ਜੀ ਟੇਕ ਸਿੰਘ ਧਨੌਲਾ, ਕੌਣ ਨਹੀਂ ਜਾਣਦਾ ਉਹਨੂੰ, ਬੱਚਾ ਬੱਚਾ ਜਾਣਦਾ ਹੈ। ਅਪਰਾਧਿਕ ਬਿਰਤੀ ਵਾਲਾ ਹੈ, ਘਟੀਆ ਕਰਤੂਤਾਂ ਵਾਲਾ ਹੈ, ਛਿੱਤਰ ਖਾਂਦਾ ਰਿਹਾ, ਪੁਲਿਸ ਤੋਂ ਖਾਂਦਾ ਰਿਹਾ, 420 ਦੇ ਕੇਸ ਚੱਲਦੇ ਨੇ, ਹੇਰਾਫੇਰੀ ਕਰਨ ਦੇ ਕੇਸ ਚੱਲਦੇ ਨੇ। ਬਾਬਾ ਗਾਂਧਾ ਸਿੰਘ ਪਬਲਿਕ ਜਿਹੜਾ ਸਕੂਲ ਹੈ ਬਰਨਾਲੇ ਵਾਲਾ, ਇਹਦੀ ਜ਼ਮੀਨ 'ਚ ਉਹਨੇ ਜੋ ਹੇਰਾਫੇਰੀ ਕੀਤੀ ਹੈ, ਉਹਦੇ 'ਚ ਇਹਦੇ ਦਸਤਖਤ ਨੇ। ਇਹਨੇ ਆਪਦੇ ਧਨੌਲੇ ਪਿੰਡ 'ਚ ਉਦਾਸੀਆਂ ਦੇ ਡੇਰੇ ਰਾਮ ਸਰੂਪ ਮਹੰਤ ਨਾਲ ਜਿਹੜੀ ਠੱਗੀ ਮਾਰੀ ਹੈ, ਉਹ ਆਪਣੇ ਆਪ ਡੇਰੇ ਦੀ ਜ਼ਮੀਨ sgpc ਨੂੰ ਦੇ ਚੁੱਕਿਆ ਸੀ। 5 ਏਕੜ ਜ਼ਮੀਨ ਉਹਨੇ ਮੰਗੀ ਸੀ ਵੀ ਮੈਨੂੰ ਗੁਜ਼ਾਰੇ ਵਾਸਤੇ ਦੇ ਦਿਓ, ਉਹਦਾ ਤਾਂ ਪਤਾ ਨਹੀਂ, ਇਹਨਾਂ ਨੇ ਸਿਰਫ ਉਹਦਾ ਘਰ ਛੱਡਿਆ ਤੇ 5 ਲੱਖ ਰੁਪਇਆ ਦੇਣਾ ਸੀ, ਉਹਦੇ ਚੋਂ 2 ਲੱਖ ਦੀ ਠੱਗੀ ਮਾਰ ਗਿਆ ਟੇਕ ਸਿੰਘ ਧਨੌਲਾ। ਸਾਡੇ ਕੋਲੇ ਐਫੀਡੇਵਿਟ ਹੈ। ਓਏ ਧਨੌਲਿਆ, ਉਹਨੂੰ ਧਰਮ ਪ੍ਰਚਾਰ ਕਮੇਟੀ ਦਾ ਇੰਚਾਰਜ ਬਣਾ ਕੇ ਪੰਜਾਬ 'ਚ ਭੇਜਿਆ ਸੀ ਸਰਨੇ ਨੇ ਖਰਚਾ ਦੇ ਕੇ ਵੀ ਬਾਦਲਾਂ ਦੇ ਖਿਲਾਫ ਚੱਕ ਦੇ ਫੱਟੇ। ਕਿਉਂ ਗੜਗੱਜ ਸਾਹਿਬ, ਸਹੀ ਹੈ ਕਿ ਨਹੀਂ? ਤੁਹਾਡਾ ਜੋ ਹਸ਼ਰ ਕਰੂ ਇਹ ਕੌਮ, ਉਹ ਬਾਅਦ ਹੈ। ਪਹਿਲਾਂ ਤੁਹਾਡਾ ਟਾਕਰਾ ਪਤਾ ਕਿਹਦੇ ਨਾਲ ਹੋਣਾ ਹੈ? ਬੁੱਢਾ ਦਲ ਦੇ ਜਥੇਦਾਰ ਬਾਬਾ ਬਲਬੀਰ ਸਿੰਘ ਨਾਲ, ਤਰਨਾ ਦਲ ਦੇ ਜਥੇਦਾਰ ਬਾਬਾ ਬਿਧੀ ਸਿੰਘ ਕੇ ਨਾਲ, ਇੱਕ ਤਰਨਾ ਦਲ ਹੋਰ ਰਾਜਾ ਰਾਜ ਸਿੰਘ ਵਾਲੇ ਨਾਲ, ਹੋਰ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਨਾ, ਇਹਨਾਂ ਨਾਲ ਹੋਣਾ ਤੁਹਾਡਾ ਟਾਕਰਾ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ Dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀ ਆਇਆਂ, ਸਤਿ ਸ਼੍ਰੀ ਅਕਾਲ। ਸਿੱਖ ਪੰਥ ਦੇ ਇਤਿਹਾਸ ਵਿੱਚ 7 ਮਾਰਚ 2025 ਦਾ ਦਿਨ ਕਾਲੇ ਅੱਖਰਾਂ ਵਿੱਚ ਲਿਖਿਆ ਜਾਵੇਗਾ, ਕਿਉਂਕਿ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਸ ਦੀ ਅੰਤਰਿਮ ਕਮੇਟੀ ਦੇ ਸਿਰਫ 10 ਲਗਾੜੇ, ਜਿਨ੍ਹਾਂ ਦਾ ਮੁਖੀ ਰਘੂਜੀਤ ਸਿੰਘ ਵਿਰਕ, ਇਹਨਾਂ ਨੇ ਸਿੱਖਾਂ ਦੀ ਸਰਵਉੱਚ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ, ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ, ਉਹਨਾਂ ਤੇ ਬੇਬੁਨਿਆਦ ਦੋਸ਼ ਲਾ ਕੇ ਉਹਨਾਂ ਨੂੰ ਜਥੇਦਾਰੀ ਤੋਂ ਅਯੋਗ ਕਰਾਰ ਦਿੱਤਾ ਹੈ, ਅਯੋਗ ਕਰਾਰ ਦਿੱਤਾ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਇਹੀ ਜੁੰਡਲੀ, ਇਹੀ ਬਿਰਕ ਸ਼ਿਰਕ ਬੇਬੁਨਿਆਦ ਦੋਸ਼ ਲਾ ਕੇ ਪਹਿਲਾਂ ਹੀ ਜਥੇਦਾਰੀ ਤੋਂ ਲਾਂਭੇ ਕਰ ਚੁੱਕੇ। ਇਹ ਘਟੀਆ ਕਰਤੂਤ ਇਹਨਾਂ ਨੇ ਕਿਉਂ ਕੀਤੀ? ਇਸ ਅੰਤਰਿਮ ਕਮੇਟੀ ਨੇ ਕਿਉਂ ਕੀਤੀ? ਕਿਉਂਕਿ 2 december 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਆਦੇਸ਼ ਜਾਰੀ ਕੀਤੇ ਗਏ ਸਨ, ਉਹਨਾਂ ਵਿੱਚ ਇੱਕ ਆਦੇਸ਼ ਇਹ ਵੀ ਸੀ ਕਿ ਜੋ ਇਹ ਮੌਜੂਦਾ ਲੀਡਰਸ਼ਿਪ ਹੈ, ਇਹ ਸਿੱਖ ਕੌਮ ਦੀ ਸਹੀ ਰਹਿਨੁਮਾਈ ਨਹੀਂ ਕਰ ਸਕੀ, ਇਸ ਕਰਕੇ ਇਸ ਨੂੰ ਅਯੋਗ ਕਰਾਰ ਦਿੱਤਾ ਜਾਂਦਾ, ਇਹਨੂੰ ਰੱਦ ਕੀਤਾ ਜਾਂਦਾ ਹੈ। ਬਿਲਕੁਲ ਉਹੀ ਭਾਸ਼ਾ ਇਸ ਜੁੰਡਲੀ ਨੇ ਵਰਤੀ ਹੈ ਸਾਡੇ ਤਖਤਾਂ ਦੇ ਜਥੇਦਾਰਾਂ ਵਾਸਤੇ ਕਿ ਇਹਨਾਂ ਨੂੰ ਜਥੇਦਾਰੀ ਦੇ ਅਯੋਗ ਕਰਾਰ ਦਿੱਤਾ ਜਾਂਦਾ ਹੈ ਤੇ ਜਥੇਦਾਰੀ ਤੋਂ ਲਾਂਭੇ ਕੀਤਾ ਜਾਂਦਾ ਹੈ। ਭਾਵੇਂ ਇਹਦੇ ਸੰਕੇਤ ਉਹ ਪਹਿਲਾਂ ਵੀ ਗਿਆਨੀ ਰਘਬੀਰ ਸਿੰਘ ਨੂੰ ਦੇ ਚੁੱਕੇ ਸੀ। ਉਹਨਾਂ ਨੇ ਇਹ ਕਿਹਾ ਸੀ ਕਿ ਅੰਤਰਿਮ ਕਮੇਟੀ ਦੇ ਮੁਕਾਬਲੇ ਤੇ ਅਕਾਲ ਤਖਤ ਦੇ ਜਥੇਦਾਰ ਦੀ ਕੋਈ ਅਹਿਮੀਅਤ ਨਹੀਂ। ਅੰਤਰਿਮ ਕਮੇਟੀ ਜਦੋਂ ਮਰਜ਼ੀ ਜਥੇਦਾਰਾਂ ਨੂੰ ਹਟਾ ਸਕਦੀ ਹੈ, ਜਦੋਂ ਮਰਜ਼ੀ ਉਹਨਾਂ ਨੂੰ ਨਿਯੁਕਤ ਕਰ ਸਕਦੀ ਹੈ। ਤੇ ਨਾਲ ਇਹ ਵੀ ਕਿਹਾ ਸੀ ਇਹਨਾਂ ਲਗਾੜਿਆਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਕਿ ਤੁਹਾਡਾ ਕੋਈ ਵੀ ਆਦੇਸ਼ ਉਹ ਚਾਰ ਦੀਵਾਰੀ ਤੱਕ ਹੀ ਸੀਮਿਤ ਰਹਿ ਜਾਂਦਾ ਹੈ। ਇਹ ਸੰਕੇਤ ਪਹਿਲਾਂ ਦੇ ਆਏ ਸੀ, ਇਹ ਧਮਕੀ ਦੇ ਕੇ ਆਏ ਸੀ ਤੇ ਗਿਆਨੀ ਰਘਵੀਰ ਸਿੰਘ ਨੂੰ ਪਤਾ ਲੱਗ ਗਿਆ ਸੀ ਕਿ ਇਹ ਕਤੀੜ ਹੁਣ ਮੈਨੂੰ ਜਥੇਦਾਰ ਨਹੀਂ ਰਹਿਣ ਦੇਊਗੀ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਜੇ ਤੁਹਾਨੂੰ ਹਟਾਤਾ, ਉਹ ਕਹਿੰਦਾ ਕੋਈ ਪਰਵਾਹ ਨਹੀਂ, ਮੈਂ ਆਪਣੇ ਕੱਪੜੇ ਬੈਗ 'ਚ ਪਾਏ ਹੋਏ ਨੇ, ਜਿੰਨੀ ਦੇਰ ਅਕਾਲ ਪੁਰਖ ਮੈਥੋਂ ਸੇਵਾ ਲੈਣੀ ਚਾਹੂਗਾ ਮੈਂ ਸੇਵਾ ਕਰੂੰਗਾ, ਜਦੋਂ ਕਹੂਗਾ ਵੀ ਸੇਵਾ ਖਤਮ, ਮੇਰੇ ਕੱਪੜੇ ਬੈਗ 'ਚ ਪਾਏ ਹੋਏ ਨੇ। ਇਹ ਪਤਾ ਲੱਗ ਚੁੱਕਿਆ ਸੀ। ਇਹ ਕੋਈ ਹੈਰਾਨੀ ਵਾਲੀ ਘਟਨਾ ਨਹੀਂ ਵਾਪਰੀ, ਇਹ ਜੋ ਅਣਹੋਣੀ ਵਾਪਰੀ ਹੈ ਇਹ ਤੋਂ ਪਹਿਲਾਂ ਵੀ ਬਹੁਤ ਕੁਝ ਹੋ ਚੁੱਕਿਆ ਹੈ, ਇਹ ਕੋਈ ਪਹਿਲੀ ਘਟਨਾ ਨਹੀਂ। ਪਹਿਲਾਂ ਵੀ ਅਕਾਲ ਤਖਤ ਦੇ 5-6 ਜਥੇਦਾਰਾਂ ਨੂੰ ਇਹ ਅਪਮਾਨਿਤ ਕਰ ਚੁੱਕੇ ਨੇ।
ਇਹ ਤਾਂ ਇਹਨਾਂ ਦੇ ਭੱਥੇ ਦਾ ਆਖਰੀ ਤੀਰ ਸੀ ਜੋ ਇਹਨਾਂ ਨੇ ਚਲਾਤਾ। ਇਹਨਾਂ ਦਾ ਭੱਥਾ ਵੀ ਖਾਲੀ ਹੋ ਗਿਆ, ਇਹਨਾਂ ਦਾ ਅਕਾਲੀ ਦਲ ਵੀ ਖਾਲੀ ਹੋ ਗਿਆ। ਇਹਨਾਂ ਦਾ ਜੋ ਹਸ਼ਰ ਹੋਣਾ ਨਾ, ਉਹ ਤੁਹਾਡੇ ਸਾਹਮਣੇ ਹੈ, ਬਾਹਲੀ ਦੂਰ ਜਾਣ ਦੀ ਲੋੜ ਨਹੀਂ। ਤਾਜੀ ਤਾਜੀ ਖਬਰ ਸੁਣ ਲਓ। ਜਦੋਂ ਇਸ ਅੰਤਰਿਮ ਕਮੇਟੀ ਦੇ ਸਿਰਫ 10 ਨੰਬਰੀ, ਇਹ 10 ਨੰਬਰੀਆਂ ਨੇ, 10 ਨੰਬਰੀ ਐਵੇਂ ਨਹੀਂ ਕਿਹਾ ਜਾਂਦਾ ਬੰਦੇ ਨੂੰ, ਇਹ 10 ਨੰਬਰੀ ਨੇ। ਜਦੋਂ ਇਹਨਾਂ 10 ਨੰਬਰੀਆਂ ਨੇ ਫੈਸਲਾ ਕਰਕੇ ਜਥੇਦਾਰ ਨੂੰ ਸੇਵਾ ਮੁਕਤ ਕੀਤਾ ਸੀ, ਐਨ ਉਸੇ ਵਕਤ ਉਹ ਦਲਜੀਤ ਚੀਮੇ ਸੁਣ, ਤੇਰੇ ਰੋਪੜ ਜ਼ਿਲ੍ਹੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ ਅਸਤੀਫਾ ਦਿੱਤਾ, ਨਾਲੇ ਉਹ ਸ਼੍ਰੋਮਣੀ ਕਮੇਟੀ ਦਾ ਸਾਬਕਾ ਮੈਂਬਰ ਸੀ। ਇੱਕ ਸਰਕਲ ਪ੍ਰਧਾਨ ਨੇ ਵੀ ਇਸ ਪ੍ਰੋਟੈਸਟ 'ਤੇ ਅਸਤੀਫਾ ਦਿੱਤਾ। ਉਹ 10 ਨੰਬਰੀਆਂ ਦੇ ਮੁਖੀ ਰਘੂਜੀਤ ਸਿੰਘ ਵਿਰਕ 10 ਨੰਬਰੀ, ਤੇਰੀ ਇਸ ਕਰਤੂਤ ਦਾ ਪਤਾ ਕੀ ਹਸ਼ਰ ਹੋਇਆ? ਓਏ ਤੇਰੇ ਹਰਿਆਣੇ 'ਚ ਹੀ, ਤੇਰੇ ਹਰਿਆਣੇ 'ਚ ਹੀ ਰਘੂਜੀਤ ਵਿਰਕ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸਾਰਾ ਯੂਨਿਟ, ਸਣੇ ਹਰਿਆਣੇ ਦਾ ਪ੍ਰਧਾਨ, ਜਨਰਲ ਸਕੱਤਰ, ਸਾਰੇ ਜ਼ਿਲ੍ਹਾ ਪ੍ਰਧਾਨ, ਸਾਰੇ ਦਾ ਸਾਰਾ ਯੂਨਿਟ ਇਸ ਤੇਰੀ ਕਰਤੂਤ ਦੇ ਖਿਲਾਫ ਆਪਣੇ ਅਸਤੀਫੇ ਦੇ ਗਿਆ, ਅਸਤੀਫੇ ਦੇ ਗਿਆ ਹਰਿਆਣੇ ਦਾ ਸਾਰਾ ਯੂਨਿਟ, ਜਿਹਦੇ ਵਿੱਚ 6-7 ਬੰਦੇ ਤੁਸੀਂ ਦਾਅਵਾ ਕਰਦੇ ਸੀ ਕਿ ਉਹ ਸਾਡੇ ਹਰਿਆਣਾ ਕਮੇਟੀ ਦੇ ਮੈਂਬਰ ਚੁਣੇ ਗਏ ਨੇ। ਇਹ ਰਘੂਜੀਤ ਵਿਰਕ, ਇਹ ਤੁਹਾਡੀ 10 ਨੰਬਰੀਆਂ ਦੀ ਕਰਤੂਤ ਸਦਕੇ ਹਰਿਆਣੇ ਦਾ ਯੂਨਿਟ ਤੁਹਾਡੇ ਕੋਲੋਂ ਦੂਰ ਚਲਾ ਗਿਆ, ਤੁਹਾਡੇ ਨਾਲ ਨਹੀਂ ਰਿਹਾ। ਇਹ ਤੁਹਾਡੀ ਜੋ ਇੱਕ ਪਹਿਲੀ ਕਾਰਵਾਈ ਹੈ, ਇਹ ਘਟੀਆ ਕਾਰਵਾਈ ਹੈ, ਇਹਦਾ ਨਤੀਜਾ ਹੈ। ਚੰਡੀਗੜ੍ਹ ਯੂਨਿਟ ਵੀ ਜਾਊਗਾ, ਹਿਮਾਚਲ ਵੀ ਜਾਊਗਾ। ਚਲੋ ਮੰਨ ਲਓ ਕਿ ਇਹ 10 ਨੰਬਰੀ, ਜੋ 10 ਨੰਬਰੀ ਕਮੇਟੀ ਸੀ, ਅੰਤਰਿਮ ਕਮੇਟੀ, ਇਹਨਾਂ ਤਾਂ ਜਿਹੜੀ ਕਰਤੂਤ ਕਰਨੀ ਸੀ ਕਰਤੀ। ਭਲਾ ਤੁਸੀਂ ਜਿਹੜੇ ਇਹਨਾਂ ਨੇ ਦੋ ਜਥੇਦਾਰਾਂ ਦੇ ਨਾਂ ਲਏ ਨੇ, ਉਹਨਾਂ ਬਾਰੇ ਵੀ ਥੋੜਾ ਜਿਹਾ ਚਾਨਣਾ ਪਾ ਲਈਏ। ਉਹਨਾਂ ਚੋਂ ਇੱਕ ਤਾਂ ਹੈਗਾ ਜੀ ਟੇਕ ਸਿੰਘ ਧਨੌਲਾ। ਕੌਣ ਨਹੀਂ ਜਾਣਦਾ ਉਹਨੂੰ? ਬੱਚਾ ਬੱਚਾ ਜਾਣਦਾ ਹੈ। ਅਪਰਾਧਿਕ ਬਿਰਤੀ ਵਾਲਾ ਹੈ, ਘਟੀਆ ਕਰਤੂਤਾਂ ਵਾਲਾ ਹੈ, ਛਿੱਤਰ ਖਾਂਦਾ ਰਿਹਾ, ਪੁਲਿਸ ਤੋਂ ਖਾਂਦਾ ਰਿਹਾ, 420 ਦੇ ਕੇਸ ਚੱਲਦੇ ਨੇ, ਹੇਰਾਫੇਰੀ ਕਰਨ ਦੇ ਕੇਸ ਚੱਲਦੇ ਨੇ। ਬਾਬਾ ਗਾਂਧਾ ਸਿੰਘ ਪਬਲਿਕ ਜਿਹੜਾ ਸਕੂਲ ਹੈ ਬਰਨਾਲੇ ਵਾਲਾ, ਇਹਦੀ ਜ਼ਮੀਨ 'ਚ ਉਹਨੇ ਜੋ ਹੇਰਾਫੇਰੀ ਕੀਤੀ ਹੈ, ਉਹਦੇ 'ਚ ਇਹਦੇ ਦਸਤਖਤ ਨੇ। ਗਲਤ ਐਗਰੀਮੈਂਟ, ਗਲਤ ਬੰਦੇ ਨੂੰ ਖੜਾ ਕਰਕੇ ਜ਼ਮੀਨ ਦਾ 25 ਏਕੜ, ਪਤਾ ਨਹੀਂ ਕਿੰਨੇ ਏਕੜ ਉਹਦਾ ਸੌਦਾ ਐਗਰੀਮੈਂਟ ਕਰਵਾਇਆ, ਉਹਦੇ 'ਚ ਇਹਦੇ ਦਸਤਖਤ ਨੇ ਤੇ 420 ਦਾ ਪਰਚਾ ਦਰਜ ਹੈ ਇਹ ਅਪਰਾਧਿਕ ਬਿਰਤੀ ਵਾਲੇ ਟੇਕ ਸਿੰਘ ਧਨੌਲੇ ਤੇ। ਇਹਨੇ ਆਪਦੇ ਧਨੌਲੇ ਪਿੰਡ 'ਚ ਉਦਾਸੀਆਂ ਦੇ ਡੇਰੇ ਰਾਮ ਸਰੂਪ ਮਹੰਤ ਨਾਲ ਜਿਹੜੀ ਠੱਗੀ ਮਾਰੀ ਹੈ, ਉਹ ਆਪਣੇ ਆਪ ਡੇਰੇ ਦੀ ਜ਼ਮੀਨ sgpc ਨੂੰ ਦੇ ਚੁੱਕਿਆ ਸੀ।
5 ਏਕੜ ਜ਼ਮੀਨ ਉਹਨੇ ਮੰਗੀ ਸੀ ਵੀ ਮੈਨੂੰ ਗੁਜ਼ਾਰੇ ਵਾਸਤੇ ਦੇ ਦਿਓ, ਉਹਦਾ ਤਾਂ ਪਤਾ ਨਹੀਂ, ਇਹਨਾਂ ਨੇ ਸਿਰਫ ਉਹਦਾ ਘਰ ਛੱਡਿਆ ਤੇ 5 ਲੱਖ ਰੁਪਇਆ ਦੇਣਾ ਸੀ, ਉਹਦੇ ਚੋਂ 2 ਲੱਖ ਦੀ ਠੱਗੀ ਮਾਰ ਗਿਆ ਟੇਕ ਸਿੰਘ ਧਨੌਲਾ। ਸਾਡੇ ਕੋਲੇ ਐਫੀਡੇਵਿਟ ਹੈ। ਓਏ ਧਨੌਲਿਆ, ਸਾਡੇ ਕੋਲੇ ਐਫੀਡੇਵਿਟ ਹੈ ਤੇਰੀਆਂ ਕਰਤੂਤਾਂ ਦਾ। ਅਪਰਾਧਿਕ ਬਿਰਤੀ ਵਾਲਾ ਤੂੰ ਆਹ ਤਾਂ 10 ਨੰਬਰ, ਤੂੰ ਇਕੱਲਾ ਹੀ 10 ਨੰਬਰੀਆਂ ਤੋਂ ਵੱਧ ਹੈ ਤੇ ਤੈਨੂੰ ਜਥੇਦਾਰ ਬਣਾ ਕਿਵੇਂ ਦਿੱਤਾ ਓਏ? ਪਰ 10 ਨੰਬਰੀ ਤੇ 10 ਨੰਬਰੀ ਤਾਂ ਫਿਰ ਮਸੇਰੇ ਭਾਈ ਹੋਏ ਨਾ, ਤੈਨੂੰ ਤਾਂ ਬਣਾਇਆ। ਹੁਣ ਆ ਜਾਓ ਜੀ, ਜੋ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਦੇ ਆਰਜੀ ਨਿਯੁਕਤ ਕੀਤੇ ਗਏ ਨੇ, ਆਰਜੀ ਚਾਰਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਦਿੱਤਾ ਗਿਆ ਹੈ। ਉਹਨਾਂ ਨਾਲ ਥੋੜ੍ਹਾ ਜਿਹਾ ਹੋਰ ਭਾਸ਼ਾ 'ਤੇ ਗੱਲ ਕਰਾਂਗੇ। ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੂੰ ਦੋ ਤਖਤਾਂ ਦਾ ਜਥੇਦਾਰੀ ਦਾ ਚਾਰਜ ਹੈ, ਇਹਨਾਂ ਬਾਰੇ ਇਹ ਦੱਸਿਆ ਜਾਂਦਾ ਹੈ ਕਿ ਇਹ ਇਹਨਾਂ ਦਾ ਭਰਾ ਵੀ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ, ਵਧੀਆ ਕਥਾਵਾਚਕ ਨੇ, ਕਥਾ ਕਰਦੇ ਨੇ, ਮੰਜੀ ਸਾਹਿਬ ਤੋਂ ਕਥਾ ਸੁਣਦੇ ਵੀ ਰਹੇ ਆ, ਚੈਨਲਾਂ ਤੇ ਡਿਬੇਟ ਵੀ ਕਰਦੇ ਰਹੇ ਨੇ, ਉਹਦਾ ਵੀ ਸਾਨੂੰ ਪਤਾ ਕਿਹੋ ਜਿਹੀ ਕਰਦੇ ਰਹੇ ਨੇ। ਕੌਣ ਹੈ ਕੁਲਦੀਪ ਸਿੰਘ ਗੜਗੱਜ? ਕੁਲਦੀਪ ਸਿੰਘ ਗੜਗੱਜ ਦੀ ਉਮਰ 40 ਸਾਲ ਹੈ। ਦਿੱਲੀ ਵਾਲੇ ਪਰਮਜੀਤ ਸਰਨੇ ਦਾ ਜਮੂਰਾ, ਉਹਨੂੰ ਧਰਮ ਪ੍ਰਚਾਰ ਕਮੇਟੀ ਦਾ ਇੰਚਾਰਜ ਬਣਾ ਕੇ ਪੰਜਾਬ 'ਚ ਭੇਜਿਆ ਸੀ ਸਰਨੇ ਨੇ ਖਰਚਾ ਦੇ ਕੇ, ਵੀ ਬਾਦਲਾਂ ਦੇ ਖਿਲਾਫ ਚੱਕ ਦੇ ਫੱਟੇ, ਸੁਖਬੀਰ ਬਾਦਲ ਦੇ ਖਿਲਾਫ, ਪ੍ਰਕਾਸ਼ ਬਾਦਲ ਦੇ ਖਿਲਾਫ ਜਿਹੜੀਆਂ ਨੇ ਨਜਾਇਜ਼ ਕਰਤੂਤਾਂ ਕੀਤੀਆਂ ਨੇ, ਕਿਵੇਂ ਕਬਜ਼ੇ ਨਜਾਇਜ਼ ਕੀਤੇ ਨੇ। ਕਿਉਂ ਗੜਗੱਜ ਸਾਹਿਬ, ਸਹੀ ਹੈ ਕਿ ਨਹੀਂ? ਤੁਸੀਂ ਪੜ੍ਹੇ ਲਿਖੇ ਹੋ, ਵਿਦਵਾਨ ਹੋ, ਕਥਾਵਾਚਕ ਹੋ, ਇਤਿਹਾਸ ਦੀ ਐਮਏ ਕੀਤੀ ਹੈ, ਤੁਹਾਨੂੰ ਆਪਣੇ ਇਤਿਹਾਸ ਬਾਰੇ ਤਾਂ ਪਤਾ ਹੋਣਾ ਚਾਹੀਦਾ ਕਿ ਤੁਸੀਂ ਹੁਣ ਤੱਕ ਕੀ ਕਰਦੇ ਰਹੇ ਹੋ। ਜੋ ਤੁਸੀਂ ਹੁਣ ਤੱਕ ਕਹਿੰਦੇ ਰਹੇ ਹੋ, ਉਦੋਂ ਵੀ ਤੁਹਾਡੀ ਐਮਏ ਇਤਿਹਾਸ ਦੀ ਕੀਤੀ ਹੋਈ ਸੀ, ਜਦੋਂ ਤੁਸੀਂ ਬਾਦਲਾਂ ਨੂੰ ਗਾਲਾਂ ਕੱਢਦੇ ਸੀ। ਹੁਣ ਤੁਸੀਂ ਬਾਦਲਾਂ ਦੇ ਥੱਲੇ ਲੱਗ ਕੇ ਉਹਨਾਂ ਦਾ ਗੁਣਗਾਨ ਕਰੋਗੇ, ਫਿਰ ਕੀ ਤੁਹਾਡੀ ਕਹਿਣੀ ਤੇ ਕਰਨੀ ਕੀ ਹੋਈ? ਇਹ ਕੋਈ ਕਾਬਲੀਅਤ ਤਾਂ ਹੈ ਨਹੀਂ ਅਕਾਲ ਤਖਤ ਦੇ ਜਥੇਦਾਰ ਬਣਨ ਦੀ। ਕੀ ਕਰੋਗੇ ਤੁਸੀਂ? ਤੁਹਾਨੂੰ ਇਸ ਕਰਕੇ ਲਿਆਂਦਾ ਗਿਆ ਹੈ ਕਿ ਜੋ 2 december ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਸੀ, ਉਹਨਾਂ ਨੂੰ ਤੁਸੀਂ ਰੱਦ ਕਰਨਾ ਹੈ। ਕਰ ਦਿਓਗੇ? ਹੈ ਜੁਰਤ? ਨਹੀਂ, ਕਰਨਾ ਪੈਣਾ।
ਸਭ ਤੋਂ ਵੱਡਾ ਕੀ ਕਰੋਗੇ ਤੁਸੀਂ? ਰੱਦ ਕਰਕੇ ਕਰੋਗੇ ਕੀ? ਉਹਦੇ ਫੈਸਲਿਆਂ ਮੁਤਾਬਕ ਉਹਨਾਂ ਨੇ ਦੋਸ਼ੀਆਂ ਨੇ ਸਜ਼ਾ ਮੰਨ ਲਈ, ਸਜ਼ਾ ਭੁਗਤ ਵੀ ਲਈ, ਥੋੜਾ ਜਿਹਾ ਰੌਲਾ ਰਹਿ ਗਿਆ। ਹੁਣ ਰੌਲਾ ਵੱਡਾ ਹੈ ਕਿ ਫਖਰੇ ਕੌਮ ਵਾਪਸ ਲੈਣ ਦਾ। ਉਹ ਫਖਰੇ ਕੌਮ ਇਹਨਾਂ ਨੇ ਵਾਪਸ ਤਾਂ ਲਿਆ ਹੀ ਨਹੀਂ, ਉਹੀ ਰੱਦ ਕੀਤਾ। ਉਹਦੇ ਡਰਾਇੰਗ ਰੂਮ 'ਚ ਪਿਆ ਦੇਖੀ ਜਾਣਾ, ਪਰ ਲੋਕਾਂ ਨੂੰ ਪਤਾ ਕਿ ਉਹ ਰੱਦ ਕਰਤਾ। ਤੁਸੀਂ ਉਹ ਵਾਪਸ ਦਿਓਗੇ, ਉਹਨੂੰ ਰੱਦ ਕਰਕੇ ਵਾਪਸ ਦਿਓਗੇ। ਹੋਰ ਤੁਸੀਂ ਕੀ ਕਰ ਸਕਦੇ? ਤੁਹਾਡੇ ਹੱਥ 'ਚ ਪਾਵਰ ਨਹੀਂ। ਜੋ ਤੁਸੀਂ 2 december 2024 ਵਾਲੇ ਫੈਸਲਿਆਂ ਨੂੰ ਉਲਟਾਤਾ ਜਾਂ ਬਦਲਤਾ ਜਾਂ ਪੰਜ ਮੈਂਬਰੀ ਕਮੇਟੀ ਨੂੰ ਰੋਕਤਾ, ਤੁਹਾਡਾ ਹਸ਼ਰ ਕੁਲਦੀਪ ਸਿੰਘ ਗੜਗੱਜ, ਗੁਰਬਚਨ ਸਿੰਘ, ਗਿਆਨੀ ਗੁਰਬਚਨ ਸਿੰਘ ਨਾਲੋਂ ਵੀ ਭੈੜਾ ਹੋਵੇਗਾ। ਉਹ ਤਾਂ 10-15 ਸਾਲ ਐਸ਼ ਕਰ ਗਿਆ, ਉਹਦਾ ਮੁੰਡਾ ਤਾਂ ਅਰਬਾਪਤੀ ਬਣ ਗਿਆ। ਤੇਰੀ ਉਮਰ ਸਿਰਫ 40 ਸਾਲ ਹੈ, ਤੂੰ 2025 25 ਚ ਹੀ ਇਸ ਜਥੇਦਾਰੀ ਤੋਂ ਥੱਲੇ ਜਾਵੇਂਗਾ। ਕੌਮ ਨੇ ਤੁਹਾਨੂੰ ਛਿੱਤਰ ਦਿਖਾਉਣੇ ਨੇ, ਛਿੱਤਰ ਧਨੌਲੇ ਨੂੰ ਤੇ ਤੁਹਾਨੂੰ, ਜੇ ਤੁਸੀਂ ਅਕਾਲ ਤਖਤ ਦੇ ਜਿਹੜੇ ਹੈਗੇ ਫੈਸਲੇ ਬਦਲਣ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਲਾਇਆ ਇਸ ਕਰਕੇ ਹੈ ਕਿਉਂਕਿ ਉਹ ਫੈਸਲਿਆਂ ਤੇ ਸਟੈਂਡ ਲੈ ਗਏ ਸੀ। ਬਾਹਲਾ ਵੱਡਾ ਖਤਰਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਤੋਂ ਹੈ। ਪੰਜ ਮੈਂਬਰੀ ਕਮੇਟੀ ਭਰਤੀ ਕਰੂਗੀ, ਉਹ ਆ 35-25 ਲੱਖ ਨਹੀਂ, ਉਹ ਭਰਤੀ ਕਰੋੜਾਂ 'ਚ ਜਾਊਗੀ। ਲੋਕ ਆਪਣੇ ਆਪ ਆ ਕੇ ਰਸੀਦਾਂ ਲੈਣਗੇ, ਤੁਹਾਡੇ ਵਾਂਗੂ ਬੋਗਸ ਭਰਤੀ ਨਹੀਂ ਕਰਨਗੇ। ਤੁਸੀਂ ਲੋਕਾਂ 'ਚ ਤਾਂ ਹੋ, ਲੋਕਾਂ ਦੀਆਂ ਅਜੇ ਜਥੇਦਾਰ ਬਣੇ ਨਹੀਂ, ਨਿਯੁਕਤ ਕਰਨ ਦਾ ਐਲਾਨ ਨਹੀਂ ਹੋਇਆ, ਪਹਿਲਾਂ ਹੀ ਵੀਡੀਓ ਘੁੰਮਣ ਲੱਗ ਗਈਆਂ। ਆ ਕੁਲਦੀਪ ਸਿੰਘ ਗੜਗੱਜ ਦੀ ਵੀਡੀਓ ਆ ਵੀ ਗਈ ਬਾਦਲਾਂ ਨੂੰ ਗਾਲਾਂ ਦਿੰਦੀ। ਆ ਟੇਕ ਸਿੰਘ ਧਨੌਲੇ ਦੇ ਸਾਰੇ ਕੇਸ ਆ ਗਏ ਸਾਡੇ ਕੋਲੇ, ਮੇਰੇ ਕੋਲੇ ਕਿਉਂ, ਸਾਰੇ ਸੋਸ਼ਲ ਮੀਡੀਆ ਕੋਲੇ ਆ ਗਏ। ਸੋਸ਼ਲ ਮੀਡੀਆ ਕਿਸੇ ਦੀ ਧਰੀ ਢੱਕੀ ਨਹੀਂ ਰਹਿਣ ਦਿੰਦਾ, ਇਹਨੂੰ ਕੋਈ ਖਰੀਦ ਨਹੀਂ ਸਕਦਾ। ਤੁਹਾਡਾ ਜੋ ਹਸ਼ਰ ਕਰੂ ਕੌਮ, ਉਹ ਬਾਅਦ ਹੈ। ਪਹਿਲਾਂ ਤੁਹਾਡਾ ਟਾਕਰਾ ਪਤਾ ਕਿਹਦੇ ਨਾਲ ਹੋਣਾ ਹੈ? ਬੁੱਢਾ ਦਲ ਦੇ ਜਥੇਦਾਰ ਬਾਬਾ ਬਲਬੀਰ ਸਿੰਘ ਨਾਲ, ਤਰਨਾ ਦਲ ਦੇ ਜਥੇਦਾਰ ਬਾਬਾ ਬਿਧੀ ਸਿੰਘ ਕੇ ਨਾਲ, ਇੱਕ ਤਰਨਾ ਦਲ ਹੋਰ ਰਾਜਾ ਰਾਜ ਸਿੰਘ ਵਾਲੇ ਨਾਲ, ਹੋਰ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਨਾ, ਇਹਨਾਂ ਨਾਲ ਹੋਣਾ ਤੁਹਾਡਾ ਟਾਕਰਾ। ਕਿਉਂ? ਕਿਉਂਕਿ ਬਲਵੀਰ ਸਿੰਘ ਨੇ ਜੋ ਐਲਾਨ ਸਾਰੀਆਂ ਜਥੇਬੰਦੀਆਂ ਨਾਲ ਕੀਤਾ ਸੀ, ਉਹ ਇਹ ਸੀ ਕਿ 2 ਤਰੀਕ ਦੇ ਫੈਸਲੇ ਇਨ ਮਿਨ ਲਾਗੂ ਹੋ ਕੇ ਰਹਿਣਗੇ, ਅਸੀਂ ਸਿੰਘ ਸਾਹਿਬ ਦਾ ਸਾਥ ਦੇਵਾਂਗੇ, ਨਹੀਂ ਬਦਲਣ ਦੇਵਾਂਗੇ, ਇਨ ਮਿਨ ਲਾਗੂ ਕਰਾਵਾਂਗੇ, ਪੰਜ ਮੈਂਬਰੀ ਕਮੇਟੀ ਭਰਤੀ ਕਰੂਗੀ, ਕੋਈ ਰੋਕ ਨਹੀਂ ਸਕਦਾ। ਹੁਣ ਇਹ ਦੇਖਣਾ ਤੁਸੀਂ ਬੁੱਢਾ ਦਲ ਮੂਹਰੇ ਖੜਦੇ ਹੋ, ਬਿਧੀ ਚੰਦੀਆਂ ਮੂਹਰੇ ਖੜਦੇ ਹੋ, ਰਾਜਾ ਰਾਜ ਸਿੰਘ ਕੋਲੇ ਨਹੀਂ ਖੜ ਸਕਦੇ ਤੁਸੀਂ ਤਾਂ। ਇਸ ਕਰਕੇ ਬਾਬਾ ਬਲਵੀਰ ਸਿੰਘ, ਗੁਰੂ ਕੀਆਂ ਲਾਡਲੀਆਂ ਫੌਜਾਂ 2 december ਵਾਲੇ ਫੈਸਲੇ ਬਦਲਣ ਨਹੀਂ ਦੇਣਗੀਆਂ। ਬਾਕੀ ਸੰਗਤਾਂ ਤਾਂ ਬਾਅਦ ਚ ਗੱਲ ਕਰਾਂਗੇ। ਪੰਥਕ ਕਨਵੈਨਸ਼ਨ ਹੋਈ, ਮਸਤੂਆਣੇ ਹੋਈ, ਜਿੰਨੀਆਂ ਵੀ ਅਕਾਲ ਫੈਡਰੇਸ਼ਨ ਹੋਈ, ਪਤਾ ਨਹੀਂ ਕਿੰਨੀਆਂ ਕੁ ਜਥੇਬੰਦੀਆਂ ਤੁਹਾਡਾ ਜਲੂਸ ਕਿੱਦਾਂ ਕੱਢਣਗੀਆਂ। ਸੋਚ ਸਮਝ ਲਓ। ਕੁਲਦੀਪ ਸਿੰਘ ਗੜਗੱਜ, ਟੇਕ ਸਿੰਘ ਧਨੌਲੇ ਨਾਲ ਤਾਂ ਅਸੀਂ ਨਿਬੜਾਂਗੇ। ਤੂੰ ਸਾਡਾ ਛੋਟਾ ਭਰਾ ਹੈ, ਤੂੰ ਸੋਚ ਕੇ ਗੱਲ ਕਰੀਂ। ਦੇਖੀਂ ਕਿਤੇ ਬਾਦਲਾਂ ਦੇ ਕਹੇ ਕਹਾਏ 2 december ਵਾਲੇ ਫੈਸਲੇ ਨਾਲ ਪੰਗਾ ਲੈ ਬੈਠੀਂ, ਤੇਰਾ ਹਾਲ ਬਹੁਤ ਬੁਰਾ ਹੋਊਗਾ। ਇਸ ਤੋਂ ਵੱਧ ਕੁਛ ਨਹੀਂ ਕਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ Dard e qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।